ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਜਿਹੜਾ ਉਹ ਐਕਸ਼ਨ ਕੀਤਾ ਗਿਆ। ਕਿਸਾਨ ਲੀਡਰ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ। BKU ਕਾਦੀਆਂ ਦੇ ਆਗੂ ਅਮਰੀਕ ਸਿੰਘ ਨੂੰ ਫਿਲੌਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਗੁਰਦਾਸਪੁਰ, ਬਟਾਲਾ ਦੇ ਵਿੱਚ ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਇਹ ਕਿਸਾਨ ਦਰਅਸਲ PM ਤੋਂ ਸਵਾਲ ਪੁੱਛਣਾ ਚਾਹੁੰਦੇ ਸੀ ਤੇ ਜਦੋਂ ਸਵਾਲ ਪੁੱਛਣ ਦੇ ਲਈ ਉਹ ਜਾਣਾ ਚਾਹੁੰਦੇ ਸੀ, ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਹ ਹਰਕਤ ਕੀਤੀ ਗਈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਸਾਡੇ ਜਮਹੂਰੀ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਕਰਕੇ ਸਾਨੂੰ ਪੁਲਿਸ ਦੇ ਵੱਲੋਂ ਜਿਹੜਾ ਉਹ ਹਿਰਾਸਤ ਦੇ ਵਿੱਚ ਲਿਆ ਗਿਆ। ਇਸ ਤੋਂ ਪਹਿਲਾਂ ਬੀਤੇ ਦਿਨੀ ਜਦੋਂ ਪਟਿਆਲਾ ਦੇ ਵਿੱਚ ਰੈਲੀ ਸੀ ਤਾਂ ਉਦੋਂ ਵੀ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਉਹ PM ਤੋਂ ਸਵਾਲ ਪੁੱਛਣ ਦੇ ਲਈ ਜਾਣਗੇ ਤੇ ਹਾਲਾਂਕਿ ਜਦੋਂ ਕਿਸਾਨ ਨਿਕਲੇ ਉਸ ਰੈਲੀ ਦੇ ਲਈ ਤਾਂ ਰਸਤੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਥਾਂ ਥਾਂ ਦੇ ਉੱਤੇ ਬੈਰੀਕੇਟਿੰਗ ਕੀਤੀ ਹੋਈ ਸੀ ਤੇ ਉਸ ਬੈਰੀਕੇਟਿੰਗ ਦੇ ਉੱਤੇ ਹੀ ਕਿਸਾਨਾਂ ਨੂੰ ਜਿਹੜਾ ਉਹ ਰੋਕ ਲਿਆ ਗਿਆ। ਅੱਜ ਹੁਣ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਇਹੀ ਐਲਾਨ ਜਿਹੜਾ ਉਹ ਕੀਤਾ ਹੋਇਆ ਸੀ, ਤਾਂ ਹੁਣ ਜਦੋਂ ਕਿਸਾਨਾਂ ਨੇ PM ਦੀ ਰੈਲੀ ਦਾ ਵਿਰੋਧ ਕਰਨਾ ਸੀ ਜਾਂ ਸਵਾਲ ਪੁੱਛਣ ਦੇ ਲਈ ਜਾਣਾ ਸੀ, ਤਾਂ ਅੱਜ ਫਿਰ ਕਿਸਾਨ ਜਿਹੜੇ ਨੇ ਉਹ ਪਹਿਲਾਂ ਹੀ ਘਰਾਂ ਦੇ ਵਿੱਚ ਨਜ਼ਰਬੰਦ ਪੁਲਿਸ ਦੇ ਵੱਲੋਂ ਕਰ ਦਿੱਤੇ ਗਏ ਆ। ਤਾਂ ਇਹ ਦੋ ਵੱਖ-ਵੱਖ ਤਸਵੀਰਾਂ, ਇੱਕ ਰੈਲੀ ਦੀ ਤਸਵੀਰ ਆ ਜਦੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਉੱਥੇ, ਤੇ ਦੂਸਰੀ ਤਸਵੀਰ ਜਿਹੜੇ ਵੱਖ-ਵੱਖ ਘਰਾਂ ਦੇ ਵਿੱਚ ਕਿਸਾਨ ਆਗੂ ਨਜ਼ਰਬੰਦ ਕੀਤੇ ਗਏ ਆ, ਜਿਨ੍ਹਾਂ ਨੂੰ ਘਰਾਂ ਤੋਂ ਬਾਹਰ ਹੀ ਪੁਲਿਸ ਦੇ ਵੱਲੋਂ ਨਹੀਂ ਨਿਕਲਣ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਆਖਿਆ ਸੀ ਕਿ ਉਹ PM ਨੂੰ ਸਵਾਲ ਪੁੱਛਣ ਦੇ ਲਈ ਜਾਣਗੇ, ਜੇਕਰ ਸਵਾਲ ਨਹੀਂ ਪੁੱਛਣ ਦੇਣਗੇ ਭਾਜਪਾ ਵਾਲੇ ਤਾਂ ਫਿਰ ਉਹ ਵਿਰੋਧ ਕਰਨਗੇ।
ਗੁਰਦਾਸਪੁਰ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਤੋਂ ਬਾਅਦ ਕਿਸਾਨਾਂ ਨੂੰ ਜਿਹੜਾ ਹਾਊਸ ਅਰੈਸਟ ਕੀਤਾ ਗਿਆ ਔਰ ਗੁਰਦਾਸਪੁਰ ਔਰ ਬਟਾਲੇ ਦੇ ਪੂਰੇ ਜ਼ਿਲ੍ਹਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਰੀਬ 25 ਕਿਸਾਨ ਨੇਤਾ ਜਿਹੜੇ ਨੇ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਔਰ ਇਸ ਵੇਲੇ ਅਸੀਂ ਸ਼ੇਰੇ ਪੰਜਾਬ ਜਿਹੜੇ ਨੇ ਕਿਸਾਨ ਨੇਤਾ ਨੇ ਕਿਸਾਨ ਮਜ਼ਦੂਰ ਕਮੇਟੀ ਦੇ, ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ ਜਿਨ੍ਹਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਔਰ ਉਹਨਾਂ ਦੇ ਦੋਵਾਂ ਗੇਟਾਂ ਦੇ ਪਾਸੇ ਪੁਲਿਸ ਨੇ ਜਿਹੜਾ ਆਪਣਾ ਜਿਹੜਾ ਪਹਿਰਾ ਲਗਾ ਰੱਖਿਆ ਔਰ ਉਹਨਾਂ ਦਾ ਕਹਿਣਾ ਕਿ ਪੁਲਿਸ ਉਹਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਵਿੱਚ ਜਿਹੜਾ ਜਾਣ ਤੋਂ ਜਿਹੜੀ ਆ ਉਹ ਰੋਕ ਰਹੀ ਹੈ, ਲੇਕਿਨ ਉਹ ਰੈਲੀ ਵਿੱਚ ਜਾਣ ਨੂੰ ਬੇਜਿੱਦ ਨੇ ਔਰ ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪ੍ਰਧਾਨ ਮੰਤਰੀ ਵੱਲੋਂ ਪੂਰੀਆਂ ਲਿਖਤ ਤੌਰ ਤੇ ਨਹੀਂ ਦਿੱਤੀਆਂ ਜਾਂਦੀਆਂ, ਤਦ ਤੱਕ ਪ੍ਰਧਾਨ ਮੰਤਰੀ ਦਾ ਵਿਰੋਧ ਜਿਹੜਾ ਪੂਰੇ ਪੰਜਾਬ 'ਚ ਕੀਤਾ ਜਾਏਗਾ। ਔਰ ਸਾਡੇ ਨਾਲ ਕਿਸਾਨ ਨੇਤਾ ਨੇ, ਉਹਨਾਂ ਨਾਲ ਵੀ ਗੱਲ ਕਰ ਦਿੰਦੇ ਆ। ਸ਼ੇਰੇ ਪੰਜਾਬ ਜੀ, ਅੱਜ ਪ੍ਰਧਾਨ ਮੰਤਰੀ ਦੀ ਰੈਲੀ ਹੈ ਗੁਰਦਾਸਪੁਰ 'ਚ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਐਲਾਨ ਕੀਤਾ ਸੀ ਕਿ ਪ੍ਰਧਾਨ ਮੰਤਰੀ ਦਾ ਵਿਰੋਧ ਕਰੋਗੇ ਜਾਂ ਉਹਨਾਂ ਦੇ ਨਾਲ ਸਵਾਲ ਜਵਾਬ ਕਰੋਗੇ?
ਦੇਖੋ, ਕੁਆਰੰਟਾਈਨ ਕਰਨ ਨਾਲ ਮਸਲੇ ਨਹੀਂ ਹੱਲ ਹੁੰਦੇ। ਜੇ ਸਰਕਾਰ ਇਹ ਸੋਚਦੀ ਕਿ ਸਾਨੂੰ ਘਰਾਂ 'ਚ ਬੰਦ ਕਰ ਦੂਗੀ ਤੇ ਇਹਨਾਂ ਦਾ ਆਵਾਜ਼ ਨੱਪ ਲਾਂਗੇ, ਆਵਾਜ਼ ਇੱਦਾਂ ਨਹੀਂ ਨੱਪੀ ਜਾ ਸਕਦੀ। ਠੀਕ ਹੈ, ਅੱਜ ਪ੍ਰਧਾਨ ਮੰਤਰੀ ਜੀ ਆਏ ਨੇ, ਫਿਰ ਕਿਹੜਾ ਇਹਨਾਂ ਨਹੀਂ ਆਉਣਾ ਗਾ, ਇਲੈਕਸ਼ਨਾਂ ਵੀ ਚੱਲਦੀਆਂ ਰਹਿਣੀਆਂ ਨੇ। ਸਾਡਾ ਵਿਰੋਧ ਜਿਹੜਾ ਤਦ ਤੱਕ ਜਾਰੀ ਰਹੂ ਜਦ ਤੱਕ ਇਹ ਸਰਕਾਰ ਆਪਣੇ ਵਾਅਦੇ ਨਹੀਂ ਪੂਰੇ ਕਰਦੀ। ਸਾਡਾ ਕੋਈ ਬਹੁਤ ਵੱਡੇ ਮਸਲੇ ਨਹੀਂ ਹੈਗੇ ਸਰਕਾਰ ਨਾਲ ਸਾਡੇ ਕਿ ਜੇ ਹੱਲ ਨਹੀਂ ਕਰ ਸਕਦੇ। MSP ਦਾ ਇੱਕ ਮੁੱਦਾ ਜੋ ਕਿ ਲਾਗੂ ਕਰ ਸਕਦੇ ਨੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਹੈ, ਜਾਂ ਲਖੀਮਪੁਰ ਜਿਹੜਾ ਕਤਲੇਆਮ ਇਹਨਾਂ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ। ਤੇ ਇੱਕ ਜਿਹੜਾ ਮੇਨ ਕੰਮ ਅਸੀਂ ਇਹਨਾਂ ਤੋਂ ਪੁੱਛਣਾ ਚਾਹੁੰਦੇ ਸੀ ਕਿ ਜਿਹੜਾ ਇਹਨਾਂ ਸ਼ੰਭੂ ਬਾਰਡਰ ਤੇ ਕਰਤੂਤ ਕੀਤੀ ਸਰਕਾਰ ਨੇ, ਚਾਹੇ ਉਹ ਸੈਂਟਰ ਸਰਕਾਰ ਦੀ ਕਰਤੂਤ ਹੈ, ਚਾਹੇ ਉਹ ਹਰਿਆਣਾ ਸਰਕਾਰ ਦੇ ਕੰਮ ਹੈ, ਉਹ ਜਿਹੜਾ ਕਤਲੇਆਮ ਇਹਨਾਂ ਕੀਤਾ, ਜਿਹੜਾ ਉੱਥੇ ਇੱਕ ਨੌਜਵਾਨ ਮਰਿਆ ਸੋਕਰਨ, ਉਹਦਾ ਜ਼ਿੰਮੇਵਾਰ ਕੌਣ ਹੈ, ਇਹ ਪੁੱਛਣਾ ਚਾਹੁੰਦੇ ਹਾਂ ਆਪਾਂ।
ਇਹ ਸਨ ਕਿਸਾਨ ਨੇਤਾ ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬੀ ਹਮੇਸ਼ਾ ਹਰ ਮੋਰਚੇ ਤੇ ਮੋਹਰੀ ਰਹੇ ਨੇ ਔਰ ਹਰ ਮੋਰਚਾ ਉਹਨਾਂ ਨੇ ਫਤਿਹ ਕੀਤਾ ਹੈ ਤੇ ਇਹ ਕਿਸਾਨੀ ਦੇ ਮੁੱਦੇ ਤੇ ਵੀ ਜਿਹੜਾ ਮੋਰਚਾ ਜਿਹੜਾ ਸ਼ੁਰੂ ਹੋਇਆ ਦਾ ਉਹਨੂੰ ਵੀ ਫਤਿਹ ਕਰਨ ਕਰਕੇ ਫਿਰ ਇੱਕ ਵਾਰੀ ਦੁਬਾਰਾ ਮਿਸਾਲ ਕਾਇਮ ਕਰਨਗੇ। Param Rishi, Daily Post Punjab Haryana Himachal, Batala.